ਔਰ ਜਿਹੜੇ ਪਛੜੀਆਂ ਸ਼੍ਰੇਣੀਆਂ ਦਲਿਤਾਂ ਦੇ ਵਿੱਚੋਂ ਹੈ, ਸਾਡੀ ਸੰਖਿਆ ਅੱਸੀ ਪਰਸੈਂਟ ਹੋਏਗੀ। ਪਰ ਮੋਦੀ ਇਸ ਗੱਲ ਤੋਂ ਡਰਦਾ ਹੈ, ਕਿਉਂਕਿ ਜੇ ਸਾਡੀ ਗਿਣਤੀ ਆ ਗਈ ਤਾਂ ਖਜ਼ਾਨੇ ਦਾ ਅੱਸੀ ਪਰਸੈਂਟ ਮਜਬੂਰ ਹੋਣਾ ਪਏਗਾ ਕਿ ਉਹ ਸਾਡੇ ਵਾਸਤੇ ਖਰਚ ਕੀਤਾ ਜਾਏ। ਔਰ ਮੈਂ ਕੋਈ ਜਾਤ ਪਾਤ ਦੀ ਰਾਜਨੀਤੀ ਨਹੀਂ ਕਰਦਾ, ਪਰ ਇੱਕ ਕੌੜਾ ਸੱਚ ਹੈ ਕਿ ਜਿਨ੍ਹਾਂ ਦੀ ਗਿਣਤੀ ਅੱਸੀ ਪਰਸੈਂਟ ਹੈ, ਉਹਨਾਂ ਦਾ ਰਾਜ ਭਾਗ ਦੇ ਵਿੱਚ ਹਿੱਸਾ ਕੋਈ ਨਹੀਂ। ਚਾਹੇ ਸਾਡੀ ਸੁਪਰੀਮ ਕੋਰਟ ਹੈ, ਸ਼ਾਇਦ ਇੱਕ ਅੱਧਾ ਉਹਦੇ ਵਿੱਚ ਕੋਈ ਦਲਿਤ ਹੋਵੇ, ਸਾਰੇ ਉੱਚੀਆਂ ਜਾਤਾਂ ਵਾਲੇ ਹੈ। ਚਾਹੇ ਸਾਡੇ ਪ੍ਰਸ਼ਾਸਨ ਹੈ, ਆਈਏਐਸ ਅਫਸਰ ਹੈ, ਆਈਪੀਐਸ ਅਫਸਰ ਨੇ, ਇਹਨਾਂ ਦੇ ਵਿੱਚ ਪਚਾਨਵੇਂ ਪਰਸੈਂਟ ਉੱਪਰਲੀਆਂ ਜਾਤਾਂ ਵਾਲੇ ਹੈ, ਜਿਹੜੇ ਪੰਦਰਾਂ ਪਰਸੈਂਟ ਹੈ ਜਿਨ੍ਹਾਂ ਦੀ ਗਿਣਤੀ, ਔਰ ਸਾਡੀ ਗਿਣਤੀ ਜਿਨ੍ਹਾਂ ਦੀ ਪਚਾਸੀ ਪਰਸੈਂਟ ਹੈ ਤੇ ਸਾਡੀ ਉੱਥੇ ਨਾ ਮਾਤਰ ਗਿਣਤੀ ਹੈ। ਔਰ ਦੇਸ਼ ਦੇ ਵਿੱਚ ਉੱਚੀਆਂ ਜਾਤਾਂ ਵਾਲੇ ਰਾਜ ਕਰ ਰਹੇ ਹੈ। ਕਿਉਂ ਕਰ ਰਹੇ ਹੈ ਬਈ? ਮੇਰੀ ਗੱਲ ਠੰਡੇ ਮਨ ਨਾਲ ਸੁਣਿਓ, ਕਿਉਂਕਿ ਅਸੀਂ ਜਿਹੜੇ ਗਰੀਬ ਆ, ਦਲਿਤ ਆ, ਅਸੀਂ ਇਕੱਠੇ। ਸੱਚ ਗੱਲ ਇਹ ਹੈ ਕਿ ਅਸੀਂ ਇਕੱਠੇ ਨਹੀਂ। ਜੇ ਪੰਜਾਬ ਦੇ ਵਿੱਚ ਗਿਆਰਾਂ ਦੀ ਹੀ ਮਰਦਮਸ਼ੁਮਾਰੀ ਜੋੜ ਲਈ ਜਾਏ, ਸਾਡੀ ਦਲਿਤਾਂ ਦੀ ਗਿਣਤੀ ਚੌਂਤੀ ਪਰਸੈਂਟ ਹੈ। ਪੰਜਾਬ ਦੇ ਵਿੱਚ ਸੌ ਦੇ ਵਿੱਚੋਂ ਚੌਂਤੀ ਅਸੀਂ ਆ। ਚੌਂਤੀ ਪਰਸੈਂਟ ਥੋੜੀ ਨਹੀਂ। ਲੈ ਮੈਂ ਦਾਅਵੇ ਨਾਲ ਵਾਅਦਾ ਕਰਦਾ, ਅਗਰ ਅਸੀਂ ਚੌਂਤੀ ਪਰਸੈਂਟ ਇਕੱਠੇ ਹੋ ਜਾਈਏ ਇੱਕ ਝੰਡੇ ਦੇ ਥੱਲੇ, ਪੰਜਾਬ ਦੀ ਰਾਜਨੀਤੀ ਬਦਲ ਜਾਏਗੀ। ਪਰ ਬਦਕਿਸਮਤੀ ਹੈ, ਅਸੀਂ ਗਲਤ ਪਾਰਟੀਆਂ ਦੇ ਵਿੱਚ ਪ੍ਰਭਾਵਿਤ ਹੋਏ ਹੋਏ ਆ। ਕੋਈ ਜਾਤ ਆਧਾਰਿਤ ਰਾਜਨੀਤੀ ਤੇ ਸਾਨੂੰ ਤੋੜ ਰਿਹਾ ਹੈ, ਕੋਈ ਜਿਹੜਾ ਝੂਠੇ ਵਾਅਦੇ ਕਰਕੇ ਸਾਨੂੰ ਤੋੜ ਰਿਹਾ ਹੈ ਔਰ ਸਾਡੀ ਏਕਤਾ ਨਹੀਂ ਬਣਨ ਦਿੱਤੀ ਜਾ ਰਹੀ। ਔਰ ਤੁਸੀਂ ਦੇਖੋ, ਸਾਨੂੰ ਮੰਗਤੇ ਬਣਾਤਾ। ਮੈਂ ਕੋਈ ਤੁਹਾਨੂੰ ਮੁਫਤ ਰਿਆਇਤ ਮਿਲਦੀ ਹੈ ਉਹਦਾ ਵਿਰੋਧੀ ਨਹੀਂ, ਪਰ ਅਸੀਂ ਅਣਖ ਨਾਲ ਜਿਉਣਾ ਚਾਹੁੰਦੇ ਹਾਂ। ਅਸੀਂ ਕਿਉਂ ਆਸ ਰੱਖੀਏ ਕਿ ਭਗਵੰਤ ਮਾਨ ਦਾ ਆਟਾ ਆਊਗਾ ਮੁਫਤ ਦੇ ਵਿੱਚ, ਫੇਰ ਰੋਟੀ ਬਣਾਵਾਂਗੇ? ਸਾਡੀ ਗੈਰਤ ਨਹੀਂ ਮਰੀ। ਅਸੀਂ ਕਿਰਤ ਕਰਨ ਵਾਲੇ ਆ। ਸਾਨੂੰ ਰੁਜ਼ਗਾਰ ਦਿਓ, ਸਾਨੂੰ ਪੈਰਾਂ ਤੇ ਖੜੇ ਕਰੋ, ਅਸੀਂ ਆਪਦਾ ਪਰਿਵਾਰ ਆਪ ਪਾਲਾਂਗੇ, ਨਾ ਕਿ ਤੁਹਾਡੇ ਅੱਗੇ ਹੱਥ ਅੱਡਾਂਗੇ। ਇਹ ਅਣਖ ਹੈ ਸਾਡੀ। ਸਾਡੀ ਅਣਖ ਖੁੰਡੀ ਕੀਤੀ ਜਾ ਰਹੀ ਹੈ, ਸਾਨੂੰ ਭੀਖ ਮੰਗੇ ਬਣਾਇਆ ਜਾ ਰਿਹਾ ਹੈ। ਕਿਉਂ ਅਸੀਂ ਭੀਖ ਮੰਗੇ ਬਣੀਏ? ਅਸੀਂ ਕੋਈ ਕਿਸੇ ਤੋਂ ਘੱਟ ਹਾਂ? ਔਰ ਰੂਸ ਦੇ ਵਿੱਚ ਉੱਨੀ ਸੌ ਸਤਾਰਾਂ ਚ ਮਜ਼ਦੂਰਾਂ ਨੇ ਇਸੇ ਲਾਲ ਝੰਡੇ ਦੇ ਥੱਲੇ ਇਕੱਠੇ ਹੋ ਕੇ ਉੱਥੋਂ ਦੇ ਬਾਦਸ਼ਾਹ ਦਾ ਤਖਤਾ ਪਲਟਿਆ ਔਰ ਆਪਣੀ ਸਰਕਾਰ ਬਣਾਈ। ਮਜ਼ਦੂਰਾਂ 'ਚ ਇੰਨੀ ਸ਼ਕਤੀ ਹੈ, ਪਰ ਕਿਉਂਕਿ ਉੱਥੋਂ ਦਾ ਮਜ਼ਦੂਰ ਇਕੱਠੇ ਸੀ। ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ, ਤੁਸੀਂ ਆਪਣਾ ਝੰਡਾ ਪਛਾਣੋ। ਇਹ ਕਾਂਗਰਸੀਆਂ ਦਾ ਝੰਡਾ ਤੁਹਾਡਾ ਨਹੀਂ, ਹਾਥੀ ਵਾਲਿਆਂ ਦਾ ਝੰਡਾ ਤੁਹਾਡਾ ਨਹੀਂ। ਮੈਂ ਸਾਫ਼ ਕਹਿਣਾ ਚਾਹੁੰਦਾ, ਉਹ ਨਾਂ ਜ਼ਰੂਰ ਲੈਂਦੇ ਆ ਤੁਹਾਡਾ, ਪਰ ਲੇਕਿਨ ਉਹ ਝੰਡਾ ਤੁਹਾਡਾ ਨਹੀਂ। ਆਮ ਪਾਰਟੀ ਵਾਲੇ ਸਭ ਤੋਂ ਵੱਡੇ ਖੈਰ ਖੁਆਹ ਬਣਦੇ ਸੀ ਸਾਡੇ, ਸਾਨੂੰ ਭੀਖ ਮੰਗਣ ਤੇ ਲਾਤਾ। ਹੁਣ ਸਾਡੇ ਘਰਾਂ 'ਚ ਆਟਾ ਦੇ।